ਉਸ ਸ਼ੋਰੂਮ ਤੇ ਇੱਕ ਛੋਟਾ ਜਿਹਾ ਸ਼ੀਸ਼ਾ ਸੀ। ਬੜੀ ਛੋਟੀਆਂ ਬੱਚੀਆਂ ਦੇ ਵੀ ਸੁਣਨ ਵਾਲੀ ਗੱਲ ਹੈ। ਸੌ ਦਾ ਹੋਣਾ, ਪੰਜਾਹ ਦਾ ਹੋਣਾ, ਪੰਜ ਸੌ ਦਾ ਹੋਣਾ। ਹੁਣ ਉਹ ਜਿਹੜਾ ਸ਼ੋਰੂਮ ਦਾ ਮਾਲਕ ਸੀ ਸੁਨਿਆਰ, ਉਹ ਰੋਜ਼ ਆਇਆ ਕਰੇ, ਧੂਪ ਬੱਤੀ ਕਰਕੇ ਆਪਦੀ ਗੱਦੀ ਤੇ ਬੈਠਿਆ ਕਰੇ, ਤੇ ਜਿਹੜੇ ਹੀਰੇ ਅੱਡ ਅੱਡ ਇਹ ਲਾ ਲਓ ਵੀ ਖਾਨਿਆਂ 'ਚ ਸਜਾਏ ਹੋਏ ਸੀ, ਉਹ ਸ਼ੀਸ਼ੇ ਨੂੰ ਰੋਜ਼ ਟਿੱਚਰਾਂ ਕਰਿਆ ਕਰਨ ਵੀ ਤੇਰੀ ਕੀ ਔਕਾਤ ਹੈ, ਮੈਂ ਤਿੰਨ ਕਰੋੜ ਦਾ, ਮੈਂ ਦਸ ਕਰੋੜ ਦਾ, ਮੈਂ ਵੀਹ ਕਰੋੜ ਦਾ, ਮੈਂ ਪੰਜਾਹ ਕਰੋੜ ਦਾ, ਸਾਨੂੰ ਤਾਂ ਵੱਡੇ ਲੋਕ ਆਉਂਦੇ ਨੇ, ਅਸੀਂ ਵੱਡੇ ਲੋਕਾਂ ਦੇ ਗਲਾਂ ਦਾ ਸ਼ਿੰਗਾਰ ਬਣਦੇ ਹਾਂ। ਹੁਣ ਸ਼ੀਸ਼ਾ ਵਿਚਾਰਾ ਪਤਾ ਨਹੀਂ ਵੀਹ ਸਾਲ ਸੁਣਦਾ ਰਿਹਾ ਕਿ ਪੰਦਰਾਂ ਸਾਲ ਸੁਣਦਾ ਰਿਹਾ ਕਿ ਪੱਚੀ ਸਾਲ ਸੁਣਦਾ ਰਿਹਾ। ਉਹ ਕਹਿੰਦਾ ਚਲੋ ਮਾਲਕ ਨੇ ਜਦੋਂ ਮੈਨੂੰ ਸ਼ੀਸ਼ਾ ਬਣਾਇਆ, ਭਾਈ ਇਹਨਾਂ ਦੀ ਕੀਮਤ ਜ਼ਿਆਦਾ ਹੈ, ਹਨਾ, ਵੀ ਮੈਂ ਕਰ ਵੀ ਕੀ ਸਕਦਾ। ਪਰ ਕਹਿੰਦੇ ਇੱਕ ਦਿਨ ਘੜਾ ਭਰ ਜਾਂਦਾ ਹੈ, ਤੇ ਜਦੋਂ ਘੜਾ ਭਰਦਾ ਫਿਰ ਉਬਲਦਾ ਉਹ। ਤੇ ਇੱਕ ਦਿਨ ਵੀਹ ਪੱਚੀ ਸਾਲਾਂ ਬਾਅਦ ਉਹ ਸ਼ੀਸ਼ੇ ਦਾ ਘੜਾ ਭਰ ਗਿਆ ਤੇ ਉਹ ਉਬਲਿਆ ਭੈਣ ਜੀ। ਉਹ ਕਹਿੰਦਾ ਜਿੰਨੇ ਹੀਰੇ ਹੋ ਤੁਸੀਂ ਯਾਰੋ, ਮੈਂ ਤੁਹਾਨੂੰ ਸਲੂਟ ਕਰਦਾ, ਮੈਂ ਮੰਨਦਾ ਵੀ ਤੁਹਾਡੀ ਕੀਮਤ ਬਹੁਤ ਜ਼ਿਆਦਾ ਹੈ, ਮੇਰੀ ਕੀਮਤ ਘੱਟ ਹੈ। ਹੋ ਸਕਦਾ ਮੈਂ ਵੀਹਾਂ ਦਾ ਆ ਜਾ, ਹੋ ਸਕਦਾ ਮੈਂ ਪੰਜਾਹਾਂ ਦਾ ਆ ਜਾ, ਹੋ ਸਕਦਾ ਮੈਂ ਪੰਜ ਸੌ ਦਾ ਆ ਜਾ, ਪਰ ਇੱਕ ਗੱਲ ਯਾਰਾ ਯਾਦ ਰੱਖਿਓ, ਤੁਹਾਨੂੰ ਪਹਿਨਣ ਤੋਂ ਬਾਅਦ ਯਾਦ ਸ਼ੀਸ਼ੇ ਨੂੰ ਹੀ ਕਰਦੇ ਐ ਵੀ ਆ ਪਾਇਆ ਹੋਇਆ ਸਾਡੇ ਕਿਹੋ ਜਿਹਾ ਲੱਗਦਾ। ਭਾਵੇਂ ਕਹਿੰਦੇ ਤੁਹਾਡੀਆਂ ਘਰ ਵਾਲੀਆਂ ਤੁਸੀਂ ਦਸ ਕਰੋੜ ਦਾ ਹੀਰਾ ਪਾ ਲਓ, ਪਰ ਐਂਡ ਤੁਸੀਂ ਇੱਕ ਸ਼ੀਸ਼ੇ ਦੇ ਮੂਹਰੇ ਜਾ ਕੇ ਖੜਦੇ ਹੋ ਵੀ ਇਹ ਹੀਰਾ ਪਾਇਆ ਸਾਡੇ ਕਿੱਦਾਂ ਦਾ ਲੱਗਦਾ, ਅਸੀਂ ਕਿਹੋ ਜਿਹਾ ਲੱਗਦੇ। ਫਿਰ ਕਿਉਂ ਨਾ ਆਪਾਂ ਸ਼ੀਸ਼ੇ ਵਰਗੇ ਬਣ ਕੇ ਰਹੀਏ, ਭਾਵੇਂ ਆਪਣੀ ਕੀਮਤ ਘੱਟ ਹੀ ਹੋਵੇ, ਪਰ ਹਰ ਬੰਦਾ ਸਾਡੇ ਨੂੰ ਦੇਖੇ ਤੋਂ ਬਗੈਰ ਗੁਜ਼ਾਰਾ ਨਾ ਹੋਵੇ। ਭਾਵੇਂ ਆਪਣੀ ਕੀਮਤ ਦਸ ਰੁਪਏ ਹੋਵੇ, ਭਾਵੇਂ ਆਪਣੀ ਕੀਮਤ ਵੀਹ ਹੋਵੇ, ਹਨਾ ਜੀ। ਆਪਾਂ ਤਾਂ ਆਪਦਾ ਫਰਜ਼ ਅਦਾ ਕਰਨਾ, ਆਪਾਂ ਕਰੋੜਾਂ ਵਾਲਿਆਂ ਤੋਂ ਖਰਬਾਂ ਵਾਲਿਆਂ ਤੋਂ ਆਪਾਂ ਕੀ ਲੈਣਾ। ਮੈਂ ਜੇ ਦਸ ਹਜ਼ਾਰ ਕਮਾਉਣੀ ਹੈ, ਮੈਨੂੰ ਕਿਸੇ ਦੇ ਕਰੋੜ ਕਮਾਉਣ ਤੱਕ ਮਤਲਬ ਨਹੀਂ, ਕਿਉਂਕਿ ਮੇਰੇ ਉਹੀ ਦਸ ਹਜ਼ਾਰ ਕਮਾਉਣ ਨਾਲ ਵੀਰੇ ਮੇਰੇ ਘਰੇ ਰੋਟੀ ਪੱਕਣੀ ਹੈ। ਜੇ ਕੋਈ ਦਸ ਲੱਖ ਲੈਂਦਾ, ਕੋਈ ਵੀਹ ਲੱਖ ਲੈਂਦਾ, ਕੋਈ ਤੀਹ ਲੱਖ ਲੈਂਦਾ, ਕੋਈ ਪੰਜਾਹ ਲੱਖ ਲੈਂਦਾ, ਮੈਨੂੰ ਉਹਦੇ ਤੱਕ ਮਤਲਬ ਨਹੀਂ ਵੀਰੇ। ਮੈਂ ਤਾਂ ਪੇਂਡੂ ਕਲਾਕਾਰ ਹਾਂ, ਇੱਕ ਫੋਕ ਗਾਉਣ ਵਾਲੀ। ਮੈਨੂੰ ਜਿੰਨੀ ਕੁ ਦਿਹਾੜੀ ਚਾਹੀਦੀ ਹੈ ਤੁਹਾਡੇ ਵਰਗੇ ਸਰੋਤੇ ਮੈਨੂੰ ਦੇ ਦਿੰਦੇ ਆ। ਪਰਮਾਤਮਾ ਕਰੇ ਤੁਹਾਡੀਆਂ ਜੇਬਾਂ 'ਚ ਨੋਟ ਡੁੱਲ ਡੁੱਲ ਪੈਣ, ਹਨਾ। ਤੇ ਇਸੇ ਕਰਕੇ ਹਮੇਸ਼ਾ ਸ਼ੀਸ਼ੇ ਵਰਗੇ ਬਣ ਕੇ ਰਹੋ, ਕਦੇ ਵੀ ਹੀਰੇ ਬਣੋ ਪਰ ਉਹ ਘਮੰਡ ਹੈ ਜਿਹੜਾ ਨਾ ਆਉਣ ਦਿਓ। ਆਵੇ ਸੋਹਣਿਆ ਯਾਰਾ ਕੀ ਸੇਵਾ ਕਰੀਏ।
ਆਉਣ ਦੀ ਗੱਲ।